ਪੰਜ ਲੋ ਭਾਵੇਂ ਡੀਸੀ ਆ ਜਾਏ ਤੁਹਾਨੂੰ ਬੁਲਾਉਣਾ ਯਾਰ ਇਹ ਤਾਂ ਬੈਠੇ ਹੀ ਕੋਲ ਪਰ ਦਾ ਪਿੰਡ ਜਿਹੜਾ ਇਹ ਫੈਸਲਾ ਲਵੇ ਅਸੀਂ ਜ਼ਿੰਮੇਵਾਰੀ ਕੋਲ ਪਰ ਪੈ ਗਿਆ ਇਹ ਕੀ ਗੱਲ ਕਰ ਰਹੇ ਹੋ ਜੀ ਮੈਂ ਇਸ ਨੂੰ ਗੱਲ ਅਸੀਂ ਸਾਰਿਆਂ ਨੇ ਤੁਹਾਡੀ ਅੰਦਾ ਬਣਾਵਾ ਸਮਝਦੇ ਆ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ ਲੇਕਿਨ ਅਸੀਂ ਗੱਲ ਕਰ ਰਹੇ ਆ ਨਾ ਕਿ ਪਾ ਕੇ ਇਤਨਾ ਲੇਟ ਖੜਕਾਉਣ ਦੀ ਅਸੀਂ ਸਵੇਰ ਤੋਂ ਇੱਥੇ ਆ ਰਹੇ ਹਾਂ ਹਮੇਸ਼ਾ ਇਹ ਪੂਰੇ ਸਾਰੇ ਤੇ ਚਲੋਤੇ ਨੇ ਸਵੇਰੇ ਜਿਸ ਟਾਈਮ ਮੈਨੂੰ ਜਸਵੀਰ ਵੀਰ ਨੇ ਸਵੇਰੇ 4 ਵਜੇ ਫੋਨ ਕੀਤਾ ਮੈਂ ਉਸ ਟਾਈਮ ਦਾ ਇੱਥੇ ਆਇਆ 4 ਵਜੇ ਫਿਰ ਤੋੜਨ ਨੂੰ ਨਾ ਮੇਰੀ ਗੱਲ ਇੱਕ ਮਿੰਟ ਧਾਰਦੇ ਨਹੀਂ ਥੋੜਾ ਜਿਹਾ ਸਵੇਰੇ ਮਸਤੀ ਮੰਨੀ ਕੋ ਦੇਣਾ ਚਲੋ ਜਿਹੜੀ ਗੱਲ ਜੋ ਕਰਨਾ ਮੈਂ ਬੈ ਕੇ ਹਾਂ ਇਹ ਕਿ ਅਸੀਂ ਉਹਨਰ ਬੋਧ ਕਰਕੇ ਅਸੀਂ ਕੰਮ ਕਰ ਜੀਏ ਕੋਈ ਨਹੀਂ ਹੋਣੀ ਜਿੰਨਾ ਮਰਜ਼ੀ ਬੈਣ ਹਾਂ ਬੈਣ ਜਦੋਂ ਬੈਹ ਜਾਨੇ ਹਾਂ ਜੋ ਇਹ ਤਸਵੀਰਾਂ ਅਮ ਜੀ ਕੋਲਪੁਰ ਤੋਂ ਦੇਖ ਰਹੇ ਹੋ ਜਿੱਥੇ ਕੰਕਾਂ ਚੇਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਨਰਾਜ਼ਗੀ ਮਨਜੀਤ ਸਿੰਘ ਬਿੱਲਾਵਲੂ ਕੀਤੀ ਗਈ ਜਿਸ ਦੇ ਵਿੱਚ ਅੱਜ ਬੜਾ ਜ਼ੋਰ ਜ਼ਿਆਦਾ ਰੋਸ਼ੜਾ ਹੈ ਉਹ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆਹ ਦੇਖਦੇ ਹਾਂ ਸੰਗਤ ਦਾ ਕੀ ਕਹਿਣਾ ਹੈ ਜਿਵੇਂ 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 ਤੁਸੀਂ ਕਹਿੰਦੇ ਬਹੁਤ ਬਾਤਾਂ ਕਰਦੇ ਜਿਵੇਂ ਜਿਵੇਂ ਤੁਸੀਂ ਕਹਿੰਦੇ ਬੋਲਦੇ ਹੋ ਜਿਵੇਂ ਜਿਵੇਂ ਬੋਲਦੇ ਹੋ ਜਿਵੇਂ ਜਿਵੇਂ ਏ ਪਿੰਡਾਂ ਦੇ ਲੋਕ ਜੀ ਜਾਨ ਨਾ ਮੋੜ ਬੋਲੇ ਸ਼ੋਹਨਾਲੇ ਸਾਥ ਸੰਗਤ ਨੂੰ ਆਪ ਜੀ ਦੀ ਭਾਗਨਾ ਨੂੰ ਚੰਗੀ ਤਰ੍ਹਾਂ ਸਮਝਣੇ ਆ ਸਾਰੇ ਸਿੱਖਾਂ ਨੂੰ ਜਿਹੜਾ ਹੈ ਤੇ ਰੋਸ ਹੈ ਜੋ ਸਾਡੇ ਨਾਲ ਭਾਣਾ ਵਾਪਰਿਆ ਹੈ ਨਿੱਕੀ ਗੱਲ ਨਾ ਮੰਨੀਆਂ ਵੀ ਆ ਵੀਰ ਦੇ ਭੈਣ ਦੇ ਬਜ਼ੁਰਗ ਦੇ ਜਿਹੜੇ ਦਿਲ ਦੇ ਅੰਦਰ ਜਿਹੜਾ ਹੈ ਦੁੱਖ ਹੈ ਅੱਜ ਇਹ ਵੀ ਫੈਸਲਾ ਲਿਆ ਹੈ ਅਸੀਂ ਜਿਸ ਟਾਈਮ ਦਾ ਸਾਨੂੰ ਇਹ ਪਤਾ ਚੱਲਿਆ ਹੈ ਅਸੀਂ ਇੱਥੇ ਪਹੁੰਚੇ ਹੈ ਸਾਰੇ ਜਿਹੜੇ ਸਾਡੇ ਦੇ ਨਗਰ ਦੇ ਪਤਵੰਤੇ ਸੱਜਣ ਹਨ ਜਿਨ੍ਹਾਂ ਜਿਨ੍ਹਾਂ ਸੰਗਠਨਾਂ ਨੂੰ ਪਤਾ ਲੱਗਾ ਕੋਲਿਆ ਹੈ ਇਹ ਵੀ ਦੱਸਿਆ ਕੋਈ ਇੱਥੇ ਪਹੁੰਚਿਆ ਪਹਿਲਾਂ ਅਸੀਂ ਗੁਰੂ ਸਾਹਿਬ ਦੀ ਇੱਥੇ ਸੇਵਾ ਸੰਭਾਲ ਕੀਤੀ ਹੈ ਜੋ ਜਿਹੜੀ ਅੱਗ ਲੱਗੀ ਸੀ ਉਹ ਅਸੀਂ ਜਿਹੜੀ ਉਹ ਕਾਲਾ ਸੇਵਾ ਸੰਭਾਲ ਕੀਤੀ ਪਹਿਲਾਂ ਇੱਧਰ ਅਸੀਂ ਦੇਖਿਆ ਫਿਰ ਅਸੀਂ ਤਕਰੀਬਨ ਕੋਈ 3:30 ਵਜੇ ਅਸੀਂ ਉਹਦੇ ਘਰ ਗਏ ਆ ਪਹਿਲਾਂ ਉਹਨੂੰ ਉਸ ਨੂੰ ਪਕੜਨਾ ਚਾਹੁੰਦੇ ਸੀ ਲੈਕਿਨ ਉਹ ਸਾਨੂੰ ਘਰ ਦੇ ਵਿੱਚ ਨਹੀਂ ਮਿਲਿਆ ਅਸੀਂ ਸਾਰੇ ਹੀ ਉਹਦਾ ਜਿਹੜਾ ਡੇਰਾ ਬਣਾਇਆ ਉਹ ਸਾਰਾ ਹੀ ਪੁੱਟ ਕੇ ਉਖਾੜਿਆ ਬਾਕੀ ਰਹੀ ਗੱਲ ਜਿਹੜੀ ਉਹਦੀ ਜੀਸੀਪੀ ਦੀ ਅਸੀਂ ਜੀਸੀਪੀ ਨੂੰ ਵੀ ਹੁਕਮ ਦੇ ਦਿੱਤਾ ਵੀ ਉਹ ਜਿਹੜੀ ਉਹਦਾ ਡੇਰਾ ਬਾਜ਼ ਜਿਹੜਾ ਉਹ ਖਤਮ ਕੀਤਾ ਜਾਏ ਬਾਕੀ ਜਿਸ ਤਰ੍ਹਾਂ ਸੰਗਤ ਆ ਇਹ ਅਸੀਂ ਉਹ ਸੰਗਤ ਦੇ ਰੂਪ ਵਿੱਚ ਸਾਰੇ ਹਾਂ ਜਿਸ ਤਰ੍ਹਾਂ ਸੰਗਤ ਦਾ ਹੁਕਮ ਹੈ ਅਸੀਂ ਸਾਰਾ ਹੀ ਨਗਰ ਸੰਗਤ ਦੇ ਨਾਲ ਹੈ ਸੰਗਤ ਸਾਡੇ ਨਾਲ ਹੈ ਅਸੀਂ ਸੰਗਤ ਦਾ ਹੁਕਮ ਹੈ ਯਾ ਕਾਲੇ ਸੱਗਨ ਦਾ ਹੁਕਮ ਹੈ ਕਿ ਮਕਾਨ ਜਿਹੜਾ ਪੂਰਾ ਕਰਾਇਆ ਜਾਵੇਗਾ ਤੇ ਕਰਾਇਆ ਜਾਏਗਾ ਸੁਣ ਹਾਏ ਯਾ ਕਾਲੇ ਬਾਕੀ ਜਿਹੜੀ ਗੱਲ ਸਾਡੇ ਨਾਲ ਵਾਪਰੀ ਹੈ ਸਾਡੇ ਪਿਤਾ ਦੇ ਨਾਲ ਵਾਪਰੀ ਵਾਪਰੀ ਹੈ ਸਾਨੂੰ ਸਾਰਿਆਂ ਨੂੰ ਨਹੀਂ ਪਤਾ ਦੁੱਖ ਹੈ ਸਾਰੇ ਦੇ ਹਿਰਦੇ ਸਾਰਿਆਂ ਦੇ ਹਿਰਦੇ ਜਿਹੜੇ ਬਲੁੰਦਰਗੇ ਹਨ ਤੇ ਅਸੀਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਇੱਕ ਜੋ ਟ੍ਰੋਨ ਦਾ ਸਾਨੂੰ ਸਾਰਿਆਂ ਨੂੰ ਜ਼ਰੂਰਤਾ ਆਪਣੇ ਬੜਾ ਸਾਨੂੰ ਆਸ਼ਵਾਸਨ ਵੀ ਦਿੱਤਾ ਹੈ ਸਾਰੀ ਇਸਾਨ ਨਗਰਾਂ ਦੀ ਸੰਗਤਾਨ ਹੈ ਪ੍ਰਸ਼ਾਸਨ ਨੇ ਵੀ ਉਹਨੂੰ ਜਿਹੜਾ ਹੈ ਉਹ ਆਸ਼ਵਾਸਨ ਸਾਨੂੰ ਦਿੱਤਾ ਹੈ ਉਹਨੂੰ ਪਕੜਿਆ ਗਿਆ ਹੈ ਉਹ ਪਕੜ ਕੇ ਅਸੀਂ ਆਖ ਰਹੇ ਹਾਂ ਸੰਗਤ ਦਾ ਇਹ ਹੈ ਹੁਕਮ ਵੀ ਸਾਡੇ ਬਾਲੇ ਕੀਤਾ ਜਾਏ ਲੇਕਿਨ ਜਦੋਂ ਕਾਨੂੰਨ ਦੇ ਹਵਾਲੇ ਹੋ ਜਾਂਦਾ ਸਾਡੇ ਹਵਾਲੇ ਨਹੀਂ ਕੀਤਾ ਜਾਏਗਾ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਇਹਨਾਂ ਨੂੰ ਖਤਮ ਮਾਰ ਦੇਣਗੇ ਲੇਕਿਨ ਅਸੀਂ ਉਹਨਾਂ ਦੇ ਅੱਗੇ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਨੇ ਆ ਚਾਹੇ ਤੇ ਉਹਨੂੰ ਫਾਸੀ ਦਾ ਹੁਕਮ ਆਉਣਾ ਚਾਹੀਦਾ ਨਹੀਂ ਤੇ ਮੌਤ ਦਾ ਹੁਕਮ ਆਉਣਾ ਚਾਹੀਦਾ ਜਿਹੜੀ ਉਹ ਚਾਹੀਦੀ ਹੈ ਨੇ ਕੀ ਕਹ ਜਾਈਏ ਅਸੀਂ ਉਹਦੇ ਨਾਲ ਜਿਹੜੀ ਕਾਰਵਾਈ ਕਰਦੀ ਆ ਉਹ ਸੋਏ ਬਾਕੀ ਸਾਰੀ ਸੰਗਤ ਦੇ ਚਾਹਨਾ ਜੀ ਬੇਨਤੀ ਹੈ ਕਿ ਬਾਰੇ ਪਿਆਰ ਤੇ ਸਤਕਾਰ ਨਾਲ ਆਪ ਜੀ ਨੇ ਸਾਰਿਆਂ ਦੇ ਇਹ ਵਿਊ ਜਿਹੜੇ ਆ ਸਰਵਣ ਕਰਨੇ ਨੇ ਜੋ ਸਾਡੇ ਪਤਵੰਤੇ ਸੱਜਣ ਬਾੜ ਤੋਂ ਵੀ ਆਏ ਹਨ ਤੇ ਅਸੀਂ ਸਾਰਿਆਂ ਨੇ ਜਿਹੜਾ ਉਹਨਾਂ ਦੇ ਸਾਰਿਆਂ ਦੇ ਵਿਚਾਰ ਸੁਣ ਕੇ ਤੇ ਰਹੀ ਅਗਲੀ ਵਾਰ ਵੀ ਜਿਹੜੀ ਆ ਕਰਨੇ ਆ ਔਰ ਗਵਰਦੀ ਫਾਇਰੀ ਜਿਹੜੀ ਕਾਰਵਾਈ ਆ ਉਹ ਅਸੀਂ ਆਪਸ ਆਰਿਆਂ ਦੇ ਹੀ ਸਹਿਯੋਗ ਦੇ ਨਾਲੂ ਕਰਾਂਗੇ ਅਸੀਂ। ਔਰ ਜਿਹੜਾ ਉਹ ਫੈਸਲਾ ਇੱਥੇ ਹੀ ਬੈਠ ਕੇ ਜਿਹੜਾ ਉਹ ਲੇਤਾ ਜਾਵੇਗਾ। तुंहिंजे मुड़े कम ने واحرو جی کا خالس واحد ہو گیا کمیٹی سوٹی ہوئی ہے ابھی وہ توڑ فوڑ کے نشٹ کر دو کمے کا کام ہے अगरि कमेटी अॻे आंदी त कमेटी अॻ ला लो इन अॻिते अॻे त से चो चलो مالا ال <سؤال> اجبری دی بولی جی اگلی اگلی کوئی روشنی رکھڑی گل اندر جانا ہے کوئی روشنی نہیں رکھڑی میں ایک گل ਦੀ ਉਹ ਦਾ ਘਰ ਇਸ ਪਿੰਡ ਚ ਹੋਣ ਦਾ ਲਾਇਕ ਹੈ ਨਹੀਂ ਨਹੀਂ ਤੇ ਪੂਰਾ ਪਿੰਡ ਅੱਜ ਹੀ ਹੁਣੀ ਕੋਈ ਫੈਸਲਾ ਲਵੇ ਜੇ ਕੋਈ ਪਿੰਡ ਗੈਰਤਮਦ ਸਿੱਗਾ ਹੈ ਆਪਣੀਆਂ ਅੱਗੇ ਜੜੀ ਕਮੇਟੀ ਹੈ ਉਹ ਫੈਸਲਾ ਦੇਵੇ ਜਿੰਨੀਆਂ ਵੀ ਜੈਤੀਆਂ ਟਰੈਕਟਰ ਹੈ ਉਹ ਸਾਰੇ ਉਹਦਾ ਘਰ ਦੇ ਵਿੱਚ ਲਾ ਕੇ ਉਹਦੇ ਘਰ ਦੀ ਇੱਕ ਨਾਲ ਐਜੀ ਗੜਗਾ ਦਿੱਤੀ ਜਾਏ ਤਾਂ ਕਿ ਪਤਾ ਚੱਲ ਜਾਏ ਕਿ ਜੰਮੂ ਜੰਮੂ ਤੇ ਸਹੀ ਕਰੇਗਾ ਉਹ ਆਦਮੀ ਉਹ ਕਬਲੇ ਵਿੱਚ ਪਾਣੀ ਦੇ ਵਿੱਚ ਮਰਨ ਨੂੰ ਤਿਆਰ ਹੈ ਉਹ ਸੰਗਤ ਜੀ ਜਿਹੜੇ ਡੇਰੇਆਂ ਨਾਲ ਜੁੜੇ ਲੋਕ ਹੈ ਉਹਨਾਂ ਨੂੰ ਮੈਂ ਕਹਿੰਦਾਂ ਚਾਹਨਾ ਉਹਨਾਂ ਦਾ ਸਾਰਾ ਆਏਗਾ ਕੋਈ ਉਹ ਸਾਡਾ ਇੱਕੋ ਹੀ ਸਾਰਾ ਗੁਰੂ ਘਰ ਸਾਹਿਬ ਸਾਹਿਬ ਉਹ ਜਿਨ੍ਹਾਂ ਨੂੰ ਨਵੇਂ ਸਾੜ ਕੇ ਰੱਖ ਦਿੱਤਾ ਆਲ ਦੁਨੀਆਂ ਦੇ ਦੇ ਕਰਦੀਏ ਤੜ ਇੱਡੀ ਕਰਵਾ ਦਿੱਤੀ ਜਾਏ ਜੇ ਉਧਰ ਘਰ ਬਚ ਗਿਆ ਅਈ ਕੌਣ ਪਰ ਪੈਰ ਜਿਵੇਂ ਲੱਗਾ ਗਿਆ ਏ ਅਸੀਂ ਕੌਣ ਪਰ ਪੈਰ ਨਹੀਂ ਰੱਖਾਂਗੇ ਹੁਣੇ ਹੀ ਪੈਸਾ ਲੋ ਹੁਣੇ ਹੀ ਪੈਸਾ ਲੋ ਓਏ ਹੁਣੇ ਕੋਈ ਪੈਸਾ ਲੈ ਲੋ ਸੁਭਾਈ ਸਾਨੂੰ ਮਾਇ ਤੋਂ ਕੀ ਫਟੇ ਸੰਗਤ ਜੀ ਇਹ ਫੈਸਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ ਇਹ ਸਾਰੀ ਸੰਗਤ ਦਾ ਫੈਸਲਾ ਹੈ ਇਹਦੇ ਵਿੱਚ ਕੋਈ ਇੱਕ ਬੰਦਾ ਨਹੀਂ ਸ਼ਾਮਿਲ ਨਹੀਂ ਹੈ ਇਹ ਸਾਰੀ ਸੰਗਤ ਜਿੰਨੀ ਵੀ ਸੰਗਤ ਉੱਤੇ ਮੌਜੂਦ ਹੈ ਇਹ ਉਸ ਸੰਗਤ ਦਾ ਫੈਸਲਾ ਹੈ ਉਹ ਸੰਗਤ ਦੇ ਫੈਸਲੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਸੰਗਤ ਜੋ ਕਹੇਗੀ وہی ਹੋਏਗਾ ਉਹ ਆਨ ਦਾ ਸਪੋਰਟ ਹੋਏਗਾ ਦੂਜਾ ਨੰਬਰ ਜਿਹੜਾ ਬਿੱਲਾ ਅਰੈਸਟ ਕੀਤਾ ਹੈ ਉਸਦੇ ਨਾਲ ਦੋ ਬੰਦੇ ਮੋਨੇ ਹੋਰ ਸੀ ਠੀਕ ਹੈ ਉਹ ਬੰਦੇ ਵੀ ਨਾਲ ਅਰੈਸਟ ਹੋਣਾ ਚਾਹੀਦੇ ਨੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਜੇਕਰ ਉਹ ਵੀ ਬੰਦੇ ਨਾਲ ਅਰੈਸਟ ਹੁੰਦੇ ਅਸੀਂ ਨੈਸ਼ਨਲ ਹਾਈਵੇ ਵੀ ਬਲੌਕ ਕਰਾਂਗੇ ਔਰ ਉਸ ਤੋਂ ਘੱਟ ਦੇ ਨਾਲ ਜੋ ਹੋਏਗਾ ਉਹ ਤੇ ਹੋਣਾ ਹੀ ਹੋਣਾ ਹੈ ਬਾਕੀ ਸੈਸ਼ਨਲ ਹਾਈਵੇ ਜਿਹੜਾ ਉਹ ਵੀ ਬਲੌਕ ਕਰਾਂਗੇ ਪਰ ਜਿੰਜਤ ਜਲਦੀ ਜਣਾ ਹਸਬੰਦ ਨਹੀਂ ਚਾਹੀਦਾ ਬੈਗ ਔਰ ਇਸ ਪਿੰਡ ਦੇ ਵਿੱਚ ਨਹੀਂ ਲੱਜਾਏ ਕਿਉਂਕਿ ਉਸਨੇ ਜੋ ਕੀਤਾ ਹੈ ਇਸ ਪਿੰਡ ਦੇ ਵਿੱਚ ਕੀਤਾ ਹੈ ਉਹ ਉਸ ਨੂੰ ਸਜ਼ਾ ਵੀ ਇੱਥੇ ਹੀ ਮਿਲਣੀ ਚਾਹੀਦੀ ਹੈ ਬਾਕੀ ਅਸੀਂ ਸਾਰੇ ਨੌਜਵਾਨ ਵੀਰ ਜਿੰਨੇ ਵੀ ਇੱਥੇ ਆਏ ਨੇ ਉਹਨਾਂ ਦੇ ਨਾਲ ਨਾਲ ਤੁਹਾਡੀਆਂ ਪ੍ਰੋਬਲਮਾਂ ਅਸੀਂ ਸਮਝਦੇ ਹਾਂ ਅਸੀਂ ਜੋ ਵੀ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਮੁੰਡੇ ਨਾਲ ਮੁੰਡੇ ਲਾ ਕੇ ਖੜੇ ਹੋਏ ਹਾਂ ਤੁਸੀਂ ਤੁਹਾਨੂੰ ਬੋਟ ਪਾ ਕੇ ਇਲੈਕਟਰ ਨੰਬਰ ਦਾ ਜ਼ਰੂਰ ਜਿਹੜਾ ਹੈ ਪਿੰਡ ਦੇ ਲੋਕਾਂ ਦਾ ਜਿਹੜਾ ਹੈ ਇਹ ਫੈਸਲਾ ਲਿਤਾ ਗਿਆ ਕਿ ਉਸ ਦਿਨੋਂ ਇਸ ਪਿੰਡ ਦੇ ਵਿੱਚ ਕਦੇ ਵੀ ਜਿਹੜਾ ਹੈ ਮੁੜ ਕੇ ਨਹੀਂ ਆਂ ਦਿੱਤਾ ਜਾਵੇ ਜੋ ਵੀ ਹੋਵੇਗਾ ਤੇ ਪਿੰਡ ਵੱਲ ਜਿਹੜਾ ਕਿਤੇ ਜਾਵੇਗਾ ਦੇਖਦੇ ਦਿਖੋ ਜਿਹੜੇ ਨੌਜਵਾਨ ਆਪਣੇ ਆਪਣੀ ਅੱਖ ਆਪਣੀ ਗੈਰਤ ਆਪਣੇ ਜ਼ਮੀਰ ਨੂੰ ਜ਼ਿੰਦਾ ਰੱਖਦੇ ਹੋયા ਜ਼ਰੂਰ ਜਿਹੜਾ ਨੇ ਉਹ ਵੀਰ ਜਿਹੜੇ ਸਨ ਉਹ ਇੱਥੇ ਆਪਣੇ ਮੁਕਾਮ ਜਿਹੜੇ ਨੇ ਦੇ ਰਿਹਾ ਨੇ ਆਪਣੇ ਆਪਣੀ ਭਵਨਾਂਵਾਂ ਨੂੰ ਜਿਹੜਾ ਹੈ ਉਹਨਾਂ ਨੇ ਭਵਨਾਂ ਨੂੰ ਜਿਹੜਾ ਠੇਸ ਪਹੁੰਚਾਈ ਗਈ ਉਸ ਮਨਜੀਤ ਸਿੰਘ ਬਿੱਲੇ ਦੇ ਵੱਲੋਂ ਤੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਜਿਹੜਾ ਅੱਗ ਲਗਾਈ ਦਿੱਤੀ ਗਈ ਸੀ ਜਿਸ ਦੇ ਵਿੱਚ ਪਿੰਡਾਂ ਵੱਲੋਂ ਪਿੰਡ ਦੇ ਲੋਕੀ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਫੈਸਲਾ ਲਿਤਾ ਗਿਆ ਕਿ ਉਸਨੂੰ ਨਸ਼ਟ ਕਰ ਦਿੱਤਾ ਜਾਵੇ ਉਸ ਨੂੰ ਇਸ ਪਿੰਡ ਦੇ ਵਿੱਚ ਨਹੀਂ ਲਿਆਇਆ ਜਾਵੇ ਦੀਵਾਰੀ ਦੇਖ ਸਕਦੇ ਹੋ ਜੋ ਵੀਰ ਆਪਣੇ ਇਹਨਾਂ ਕਮਰ ਅਰਜ਼ਾਮ ਜੜ ਦੇ ਰਹੇ ਨੇ ਅਸੀਂ ਉਹ ਤਸਵੀਰਾਂ ਆਪ ਜੀ ਨੂੰ ਨਹੀਂ ਸੰਝਿਆ ਕਰਾਂਗੇ ਕਿਉਂਕਿ

ਜਾਹੀਆ ਇੱਥੇ ਬੈਠੇ ਹੀ ਕੋਲਪੁਰ ਦਾ ਪਿੰਡ ਜਿਹੜਾ ਇਹ ਫੈਸਲਾ ਲਵੇ ਪੜੀ ਚਿੰਦੇਵਾਰੀ ਕੋਲਪੁਰ ਪਿੰਡ ਚੁੱਕਾ ਹੈ ਇਹ ਗੱਲ ਕਰ ਰਹੇ ਹੋ ਉਹਨਾਂ ਦੁਆਲੇ ਬੈਠੇ ਆ ਕੇ ਜੀ ਮੈਨੂੰ ਸੁਣੋ ਗੱਲ ਅਸੀਂ ਸਾਰਿਆਂ ਦੀ ਤੁਹਾਡੀ ਅਪਾ ਬਣਾਵਾ ਸਮਝਦੇ ਹਾਂ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ ਲੇਕਿਨ ਅਸੀਂ ਗੱਲ ਕਰ ਰਹੇ ਆ ਨਾ ਕਿ ਪਾਗੇਸ ਨਾਲ ਇੱਟ ਖੜਕਾਉਣ ਦੀ ਅਸੀਂ ਸਵੇਰ ਤੋਂ ਇੱਥੇ ਆ ਰਹੇ ਹਾਂ ਬੇਸਾ ਇਹ ਪੂਰੇ ਸਾਰੇ ਤੇ ਖੜੋਤੇ ਨੇ ਸਵੇਰੇ ਜਿਸ ਟਾਈਮ ਮੈਨੂੰ ਜਸਵੀਰ ਵੀਰ ਨੇ ਸਵੇਰੇ 4 ਵਜੇ ਫੋਨ ਕੀਤਾ ਮੈਂ ਉਸ ਟਾਈਮ ਦਾ ਇੱਥੇ ਆਇਆ ਔਰ ਅੱਜ ਸ਼ਾਮਾਂ ਦੀ ਗੱਲ ਇੱਕ ਮਿੰਟ ਧਾਰਤ ਦੇਣੀ ਹੈ ਅੱਜ ਸਵੇਰੇ ਦਾ ਸਪਸ਼ਟ ਕਰ ਲੈਣਾ ਤੇ ਨਾ ਚਲੋ ਜਿਹੜੇ ਗੱਲ ਜੋ ਇਹ ਤਸਵੀਰਾਂ ਅਮ ਜੀ ਕੋਲਪੁਰ ਤੋਂ ਦੇਖ ਰਹੇ ਹੋ ਜਿੱਥੇ ਕੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਨਰਾਤੀ ਮਨਜੀਤ ਸਿੰਘ ਬਿੱਲਾ ਬਲੂ ਕੀਤੀ ਗਈ ਜਿਸ ਦੇ ਵਿੱਚ ਅੱਜ ਬੜਾ ਜ਼ੋਰ ਜ਼ਿਆਦਾ ਰੋਸ਼ੜਾ ਹੈ ਉਹ ਸੰਗਤ ਦੇ ਵੀ ਦੇਖਣ ਨੂੰ ਮਿਲ ਰਿਹਾ ਆਹ ਦੇਖੋ